ਆਪਾਂ ਅਕਸਰ ਦੇਖਦੇ ਹਾਂ ਕਿ ਲਾਲਚ ਦੇ ਵਿੱਚ ਆ ਕੇ ਕੁਝ ਲੋਕ ਬਹੁਤ ਹੀ ਜ਼ਿਆਦਾ ਘਿਨਾਉਣੇ ਕਾਰੇ ਕਰ ਜਾਂਦੇ ਨੇ। ਉਹ ਆਪਣੇ ਲਾਲਚ ਦੇ ਵਿੱਚ ਇਹ ਵੀ ਨਹੀਂ ਸੋਚਦੇ ਕਿ ਅੱਗੇ ਉਹਨਾਂ ਦੇ ਨਾਲ ਕੀ ਵਾਪਰੇਗਾ, ਕੀ ਹੋਏਗਾ। ਅੱਜ ਦੀ ਜਿਹੜੀ ਮੈਂ ਸੱਚੀ ਘਟਨਾ ਲੈ ਕੇ ਆਇਆ ਹਾਂ, ਇਸ ਦੇ ਵਿੱਚ ਵੀ ਕੁਝ ਐਸਾ ਹੀ ਹੁੰਦਾ ਹੈ। ਪੈਸੇ ਦੇ ਲਾਲਚ ਦੇ ਵਿੱਚ ਆ ਕੇ ਕਿ ਕੁਝ ਐਸਾ ਵਾਪਰਦਾ ਹੈ ਕਿ ਸਾਰਾ ਪਰਿਵਾਰ ਤਬਾਹ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸੈਂਡੀ। ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਮੇਰੇ ਦੋਸਤ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਦੀ ਜਿਹੜੀ ਮੈਂ ਸੱਚੀ ਘਟਨਾ ਦੀ ਗੱਲ ਕਰਨ ਜਾ ਰਿਹਾ, ਇਹ ਪੰਜਾਬ ਦੇ ਮਾਨਸਾ ਦੀ ਹੈ। ਮਾਨਸਾ ਦੇ ਵਿੱਚ ਇੱਕ ਵਿਅਕਤੀ ਰਹਿੰਦਾ ਆਪਣੇ ਪਰਿਵਾਰ ਦੇ ਨਾਲ, ਜਿਸ ਦਾ ਨਾਮ ਸੀ ਜੈਪਾਲ। ਇਸ ਦੇ ਪਰਿਵਾਰ ਦੇ ਵਿੱਚ ਇਸ ਦੀ ਪਤਨੀ, ਇਸ ਦੀ ਬੇਟੀ ਭਾਵਨਾ ਤੇ ਇਸ ਤੋਂ ਇਲਾਵਾ ਇਸ ਦਾ ਇੱਕ ਬੇਟਾ ਵੀ ਸੀ। ਜੋ ਇਹ ਜੈਪਾਲ ਸੀ, ਇਸ ਦਾ ਕੋਈ ਪੱਕਾ ਕੰਮ ਨਹੀਂ ਸੀ। ਇਹ ਥੋੜਾ ਚਿਰ ਕੋਈ ਕੰਮ ਕਰਦਾ, ਉਸ ਨੂੰ ਛੱਡ ਦਿੰਦਾ। ਮਤਲਬ ਕੋਈ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਸੀ ਕਿ ਇਸ ਨੇ ਲੰਬਾ ਸਮਾਂ ਕੀਤਾ ਹੋਵੇ ਤੇ ਆਪਣਾ ਕੰਮ ਸੈੱਟ ਕੀਤਾ ਹੋਵੇ। ਇਹ ਬਸ ਕੁਝ ਸਮਾਂ ਕੰਮ ਕਰਦਾ, ਫੇਰ ਕੰਮ ਬਦਲ ਦਿੰਦਾ, ਫੇਰ ਕੋਈ ਹੋਰ ਕੰਮ ਕਰ ਲੈਂਦਾ। ਤਾਂ ਹੁਣ ਇਹਦੀਆਂ ਇਹ ਹਰਕਤਾਂ ਕਰਕੇ ਜੋ ਇਸ ਦੀ ਪਤਨੀ ਸੀ, ਇਸ ਦੇ ਨਾਲ ਲੜਦੀ ਝਗੜਦੀ ਰਹਿੰਦੀ ਸੀ, ਉਸ ਦੇ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਪਹਿਲਾਂ ਉਹ ਟੀਵੀ ਰਿਪੇਅਰ ਦਾ ਕੰਮ ਕਰਦਾ ਸੀ। ਇਹ ਕੰਮ ਉਸਨੇ ਕੁਝ ਸਮਾਂ ਕੀਤਾ ਤੇ ਫਿਰ ਇਹ ਕੰਮ ਬੰਦ ਕਰ ਦਿੱਤਾ। ਇਸ ਤੋਂ ਬਾਅਦ ਇਸਨੇ ਕੇਬਲ ਦਾ ਕੰਮ ਕਰ ਲਿਆ। ਕੇਬਲ ਦਾ ਕੰਮ ਵੀ ਇਸਨੇ ਕੁਝ ਸਮਾਂ ਕੀਤਾ ਤੇ ਫਿਰ ਇਹ ਵੀ ਬੰਦ ਕਰ ਦਿੱਤਾ। ਹੁਣ ਇਹਨਾਂ ਦੇ ਘਰ ਦੇ ਵਿੱਚ ਪਰਿਵਾਰ ਦਾ ਗੁਜ਼ਾਰਾ ਬਹੁਤ ਹੀ ਮੁਸ਼ਕਿਲ ਹੋ ਗਿਆ ਸੀ। ਇਸ ਦੀ ਪਤਨੀ ਭਵਾਨੀ ਹੁਣ ਟੈਨਸ਼ਨ ਦੇ ਵਿੱਚ ਰਹਿੰਦੀ ਸੀ। ਉਹ ਇਹਨੂੰ ਕਹਿੰਦੀ ਸੀ ਕਿ ਤੇਰੇ ਤੋਂ ਤਾਂ ਪਰਿਵਾਰ ਦਾ ਗੁਜ਼ਾਰਾ ਨਹੀਂ ਚੱਲਣਾ, ਹੁਣ ਮੈਂ ਹੀ ਕੁਝ ਕਰਾਂਗੀ। ਜੋ ਇਸ ਦੀ ਪਤਨੀ ਭਵਾਨੀ ਸੀ, ਉਹ ਜਦੋਂ ਦੀ ਇਹਨਾਂ ਦੇ ਘਰ ਦੇ ਵਿੱਚ ਵਿਆਹ ਕੇ ਆਈ ਸੀ, ਉਸਨੇ ਦੁੱਖ ਤੇ ਗਰੀਬੀ ਹੀ ਦੇਖੀ ਸੀ, ਸੁੱਖ ਦਾ ਕਦੇ ਵੀ ਦਿਨ ਨਹੀਂ ਦੇਖਿਆ ਸੀ। ਉਹ ਇਸ ਨੂੰ ਕਹਿੰਦੀ ਹੈ ਕਿ ਹੁਣ ਤੂੰ ਕਿਸੇ ਜੋਗਾ ਨਹੀਂ ਤੇ ਤੂੰ ਕੋਈ ਕੰਮ ਨਹੀਂ ਹੋਏਗਾ, ਹੁਣ ਮੈਨੂੰ ਹੀ ਕੁਝ ਨਾ ਕੁਝ ਕਰਨਾ ਪਊਗਾ। ਹੁਣ ਇਸੇ ਤਰ੍ਹਾਂ ਇੱਕ ਦਿਨ ਕੀ ਹੁੰਦਾ ਹੈ ਕਿ ਜੋ ਭਵਾਨੀ ਸੀ, ਇਹ ਜਲੰਧਰ ਦੇ ਵਿੱਚ ਆਪਣੀ ਭੈਣ ਦੇ ਘਰ ਗਈ ਹੁੰਦੀ ਹੈ। ਇਹ ਜਦੋਂ ਹੁਣ ਉੱਥੇ ਰੁਕੀ ਹੋਈ ਹੁੰਦੀ ਹੈ ਤਾਂ ਇਹ ਦੇਖਦੀ ਹੈ ਕਿ ਉੱਥੇ ਗੁਆਂਢ ਦੇ ਵਿੱਚ ਇੱਕ ਔਰਤ ਰਹਿੰਦੀ ਹੈ, ਜਿਸ ਦੇ ਵਿੱਚ ਮਾਤਾ ਦੀ ਚੌਂਕੀ ਆਉਂਦੀ ਹੈ। ਤਾਂ ਹੁਣ ਇਹ ਭਵਾਨੀ ਉੱਥੇ ਆਪਣੀ ਭੈਣ ਦੇ ਨਾਲ ਉਸ ਘਰ ਦੇ ਵਿੱਚ ਜਾਂਦੀ ਹੈ। ਉੱਥੇ ਜਾ ਕੇ ਇਹ ਦੇਖਦੀ ਹੈ ਕਿ ਉੱਥੇ ਬਹੁਤ ਸਾਰੇ ਲੋਕ ਇਕੱਠੇ ਹੋਏ ਹੁੰਦੇ ਨੇ, ਮਤਲਬ ਕਾਫੀ ਸ਼ਰਧਾਲੂ ਆਏ ਹੋਏ ਹੁੰਦੇ ਨੇ ਤੇ ਉੱਥੇ ਉਹ ਪੈਸੇ ਦਾ ਮੱਥਾ ਵੀ ਟੇਕਦੇ ਨੇ ਤੇ ਹੋਰ ਉਹ ਚੜਾਵਾ ਵੀ ਚੜਾਉਂਦੇ ਨੇ। ਇਹ ਦੇਖਦੀ ਹੈ ਕਿ ਉਸ ਔਰਤ ਦਾ, ਜਿਸ ਦੇ ਵਿੱਚ ਮਾਤਾ ਦੀ ਚੌਂਕੀ ਆਉਂਦੀ ਸੀ, ਉਸ ਦੀ ਲੋਕ ਇੱਜ਼ਤ ਕਰ ਰਹੇ ਸੀ, ਉਸ ਦਾ ਰੁਤਬਾ ਵੀ ਬਹੁਤ ਵਧੀਆ ਸੀ। ਇਸ ਤੋਂ ਇਲਾਵਾ ਪੈਸਾ ਵੀ ਉੱਥੇ ਵਧੀਆ ਚੱਲ ਰਿਹਾ ਸੀ। ਤਾਂ ਇਹ ਦੇਖ ਕੇ ਭਵਾਨੀ ਉੱਥੇ ਸੋਚਦੀ ਹੈ ਕਿ ਕਿਉਂ ਨਾ ਉਹ ਵੀ ਕੋਈ ਐਸੇ ਤਰ੍ਹਾਂ ਦਾ ਕੰਮ ਕਰੇ ਜਿਸ ਦੇ ਨਾਲ ਲੋਕਾਂ ਦੇ ਵਿੱਚ ਉਸ ਦੀ ਇੱਜ਼ਤ ਹੋਵੇ ਤੇ ਰੁਤਬਾ ਹੋਵੇ ਤੇ ਫਿਰ ਪੈਸਿਆਂ ਦੀ ਵੀ ਕੋਈ ਕਮੀ ਨਹੀਂ ਰਹੇਗੀ। ਇਸ ਤੋਂ ਬਾਅਦ ਭਵਾਨੀ ਆਪਣੇ ਪਤੀ ਦੇ ਨਾਲ ਇਸ ਬਾਰੇ ਸਲਾਹ ਕਰਦੀ ਹੈ ਤਾਂ ਜੋ ਜੈਪਾਲ ਸੀ, ਉਸ ਨੂੰ ਵੀ ਇਹ ਕੰਮ ਪਸੰਦ ਆ ਜਾਂਦਾ ਹੈ। ਇਸ ਤੋਂ ਬਾਅਦ ਜੋ ਇਹ ਭਵਾਨੀ ਸੀ, ਇਹ ਆਪਣਾ ਇਸ ਕੰਮ ਦੇ ਲਈ ਸ਼ੁਰੂ ਹੋ ਜਾਂਦੀ ਹੈ ਤੇ ਜੈਪਾਲ ਵੀ ਅਲੱਗ-ਅਲੱਗ ਤਰੀਕੇ ਉਸ ਨੂੰ ਦੱਸਦਾ ਆ।
ਇਹ ਕੰਮ ਉਹਨਾਂ ਨੂੰ ਇਸ ਕਰਕੇ ਵੀ ਪਸੰਦ ਸੀ ਕਿਉਂਕਿ ਇਸ ਦੇ ਵਿੱਚ ਕੋਈ ਜ਼ਿਆਦਾ ਇਨਵੈਸਟਮੈਂਟ ਵੀ ਨਹੀਂ ਸੀ, ਕੋਈ ਪੈਸਾ ਨਹੀਂ ਲਗਾਉਣਾ ਸੀ, ਬਲਕਿ ਲੋਕਾਂ ਨੇ ਉਹਨਾਂ ਦੇ ਘਰ ਦੇ ਵਿੱਚ ਆਉਣਾ ਸੀ ਸ਼ਰਧਾਲੂ ਬਣ ਕੇ ਤੇ ਪੈਸਾ ਉੱਥੇ ਆ ਕੇ ਚੜਾਉਣਾ ਸੀ। ਉਸ ਸਮੇਂ ਇਹ ਜੋ ਕੰਮ ਸੀ ਆਪਣੇ ਪੰਜਾਬ ਦੇ ਵਿੱਚ ਕਾਫੀ ਚੱਲ ਵੀ ਰਿਹਾ ਸੀ। ਬਹੁਤ ਸਾਰੇ ਜੋ ਲੋਕ ਸੀ ਉਹ ਬਾਬੇ ਬਣੇ ਹੋਏ ਸੀ ਤੇ ਲੋਕ ਸ਼ਰਧਾਲੂ ਬਣ ਕੇ ਉਹਨਾਂ ਦੇ ਕੋਲ ਪਹੁੰਚਦੇ ਸੀ। ਹੁਣ ਇਸ ਕੰਮ ਦੇ ਲਈ ਲੋੜ ਸੀ ਐਡ ਕਰਨ ਦੀ। ਜੋ ਇਹ ਐਡ ਕਰਨੀ ਸੀ ਉਹ ਹੁਣ ਜੈਪਾਲ ਕਰਨੀ ਸ਼ੁਰੂ ਕਰ ਦਿੰਦਾ ਹੈ। ਉਹ ਹੁਣ ਜਿਹਨੂੰ ਵੀ ਮਿਲਦਾ ਉਹ ਲੋਕਾਂ ਨੂੰ ਇਹੀ ਗੱਲ ਦੱਸਦਾ ਕਿ ਮੰਗਲਵਾਰ ਨੂੰ ਉਸਦੀ ਪਤਨੀ ਦੇ ਵਿੱਚ ਮਾਤਾ ਆਈ ਸੀ ਤੇ ਉਹ ਵੀ ਹੁਣ ਮੰਗਲਵਾਰ ਦੇ ਮੰਗਲਵਾਰ ਆਪਣੇ ਘਰ ਦੇ ਵਿੱਚ ਮਾਤਾ ਦੀ ਚੌਂਕੀ ਲਾਇਆ ਕਰਨਗੇ। ਉਹ ਹੁਣ ਜਿਸ ਨੂੰ ਵੀ ਮਿਲਦਾ ਸੀ ਉਸ ਨੂੰ ਉਹ ਸੱਦਾ ਦਿੰਦਾ ਸੀ ਆਪਣੇ ਘਰ ਦੇ ਵਿੱਚ ਆਉਣ ਦੇ ਲਈ। ਇਸ ਤਰ੍ਹਾਂ ਹੁਣ ਇੱਕ ਇੱਕ ਦੋ ਦੋ ਕਰਕੇ ਇਹਨਾਂ ਦੇ ਘਰ ਦੇ ਵਿੱਚ ਸ਼ਰਧਾਲੂ ਆਉਣੇ ਸ਼ੁਰੂ ਹੋ ਜਾਂਦੇ ਨੇ, ਮਤਲਬ ਕਿ ਭਵਾਨੀ ਦਾ ਕੰਮ ਚੱਲਣਾ ਸ਼ੁਰੂ ਹੋ ਜਾਂਦਾ ਹੈ। ਇਹ ਹੁਣ ਉਹਨਾਂ ਨੂੰ ਪੁੱਛਿਆ ਵੀ ਦੇਣ ਲੱਗਦੀ ਹੈ। ਜੇ ਕੋਈ ਕੰਮ ਬਾਰੇ ਪੁੱਛਦਾ ਹੈ ਤਾਂ ਇਹ ਉਹਨਾਂ ਨੂੰ ਇਹੀ ਕਹਿੰਦੀ ਹੈ ਕਿ ਬਸ ਹੁਣ ਸਭ ਕੁਝ ਠੀਕ ਹੋ ਜਾਵੇਗਾ। ਹੁਣ ਜਿਵੇਂ ਆਪਾਂ ਦੇਖਦੇ ਹਾਂ ਕਿ ਜੇਕਰ ਸੌ ਦੇ ਵਿੱਚੋਂ ਕਿਸੇ ਦਸ ਬੰਦਿਆਂ ਦਾ ਕੰਮ ਬਣ ਜਾਵੇ ਤਾਂ ਫਿਰ ਜੋ ਸ਼ਰਧਾ ਹੈ ਇਹ ਵਧ ਜਾਂਦੀ ਹੈ, ਤਾਂ ਅੱਗੇ ਤੋਂ ਅੱਗੇ ਲੋਕ ਸੁਣ ਸੁਣਾ ਕੇ ਇਹਨਾਂ ਦੇ ਘਰ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਨੇ। ਹੁਣ ਆਉਣ ਵਾਲੇ ਸ਼ਰਧਾਲੂਆਂ ਦੇ ਵਿੱਚੋਂ ਕੁਝ ਲੋਕਾਂ ਦਾ ਕੰਮ ਵੀ ਬਣ ਗਿਆ ਸੀ, ਤਾਂ ਇਸ ਕਰਕੇ ਸ਼ਰਧਾ ਵੱਧਦੀ ਜਾ ਰਹੀ ਸੀ। ਹੁਣ ਜੋ ਭਵਾਨੀ ਦਾ ਨਾਮ ਸੀ ਉਹ ਮੁਹੱਲੇ ਦੇ ਵਿੱਚੋਂ ਨਿਕਲ ਕੇ ਆਲੇ ਦੁਆਲੇ ਇਲਾਕੇ ਦੇ ਵਿੱਚ ਹੋਣਾ ਸ਼ੁਰੂ ਹੋ ਗਿਆ ਸੀ। ਆਉਣ ਵਾਲੇ ਜੋ ਇਹ ਸ਼ਰਧਾਲੂ ਸੀ ਇਹ ਆਪਣੀ ਆਪਣੀ ਸ਼ਰਧਾ ਦੇ ਅਨੁਸਾਰ ਉੱਥੇ ਮੱਥਾ ਵੀ ਟੇਕਦੇ ਸੀ ਤੇ ਇਸ ਤੋਂ ਇਲਾਵਾ ਉਹ ਇਹਨਾਂ ਦੀ ਪੈਸਿਆਂ ਦੇ ਨਾਲ ਮਦਦ ਵੀ ਕਰਦੇ ਸੀ, ਮਤਲਬ ਕਿ ਚੜਾਵਾ ਚੜਾਉਂਦੇ ਸੀ। ਹੁਣ ਜੋ ਜੈਪਾਲ ਸੀ ਇਹ ਦੇਖ ਕੇ ਬਹੁਤ ਹੀ ਖੁਸ਼ ਹੋ ਚੁੱਕਿਆ ਸੀ ਕਿਉਂਕਿ ਉਹ ਸੋਚਦਾ ਸੀ ਕਿ ਇਸ ਦੇ ਵਿੱਚ ਕੋਈ ਵੀ ਇਨਵੈਸਟਮੈਂਟ ਵੀ ਨਹੀਂ ਹੈ ਤੇ ਹੋਰ ਜ਼ਿਆਦਾ ਕੋਈ ਮਿਹਨਤ ਵੀ ਨਹੀਂ ਹੈ ਤੇ ਹੁਣ ਪੈਸਾ ਵੀ ਡਬਲ ਦਾ ਤਿੱਗਣਾ ਬਣ ਰਿਹਾ ਹੈ। ਹੁਣ ਜੋ ਭਵਾਨੀ ਸੀ ਇਸ ਦੇ ਕੋਲ ਕੁਝ ਇਸ ਤਰ੍ਹਾਂ ਦੇ ਲੋਕ ਵੀ ਆਉਂਦੇ ਸੀ ਜੋ ਬਾਹਰ ਜਾਣਾ ਚਾਹੁੰਦੇ ਸੀ, ਕਾਫੀ ਤਕੜੇ ਵਪਾਰੀ ਵੀ ਆਉਣ ਲੱਗ ਗਏ ਸੀ। ਇਸੇ ਦੌਰਾਨ ਇੱਕ ਹਰਿਆਣਾ ਦਾ ਲੜਕਾ ਆਉਂਦਾ। ਉਹ ਜੋ ਲੜਕਾ ਸੀ ਪਿਛਲੇ ਪੰਜ ਸਾਲਾਂ ਤੋਂ ਵਿਦੇਸ਼ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਉਸ ਦਾ ਬਾਹਰ ਦਾ ਨਹੀਂ ਬਣ ਰਿਹਾ ਸੀ। ਹੁਣ ਜਦੋਂ ਉਹ ਭਵਾਨੀ ਦੇ ਕੋਲ ਆਉਣਾ ਸ਼ੁਰੂ ਹੋਇਆ ਤਾਂ ਉਸ ਤੋਂ ਦੋ ਤਿੰਨ ਮਹੀਨੇ ਬਾਅਦ ਹੀ ਉਸ ਦਾ ਬਾਹਰ ਦਾ ਵੀਜ਼ਾ ਲੱਗ ਗਿਆ ਸੀ। ਤੇ ਉਹ ਜੋ ਲੜਕਾ ਸੀ ਉਸਨੇ ਇਹ ਸੁੱਖਿਆ ਹੋਇਆ ਸੀ ਕਿ ਜੇਕਰ ਉਹ ਵਿਦੇਸ਼ ਦੇ ਵਿੱਚ ਚਲਿਆ ਜਾਂਦਾ ਹੈ ਤਾਂ ਫਿਰ ਉਹ ਆਪਣੀ ਜੋ ਉਸਦੀ ਆਮਦਨੀ ਹੋਵੇਗੀ ਉਸ ਦਾ ਦਸ ਪਰਸੈਂਟ ਹਿੱਸਾ ਉਹ ਭਵਾਨੀ ਨੂੰ ਉਸਦੇ ਕਦਮਾਂ ਦੇ ਵਿੱਚ ਰੱਖਿਆ ਕਰੇਗਾ। ਇਸ ਤਰ੍ਹਾਂ ਜਦੋਂ ਉਹ ਲੜਕਾ ਬਾਹਰ ਕਮਾਈ ਕਰਦਾ ਸੀ ਤਾਂ ਉਹ ਆਪਣੀ ਆਮਦਨ ਦਾ ਦਸ ਪਰਸੈਂਟ ਹਿੱਸਾ ਭਵਾਨੀ ਨੂੰ ਭੇਜਦਾ ਸੀ। ਇਸ ਨਾਲ ਇਹਨਾਂ ਦੇ ਜੋ ਘਰ ਦੇ ਹਾਲਾਤ ਸੀ ਬਹੁਤ ਹੀ ਜ਼ਿਆਦਾ ਵਧੀਆ ਹੋ ਚੁੱਕੇ ਸੀ। ਹੁਣ ਇੱਕ ਪਾਸੇ ਆਪਾਂ ਇਹ ਦੇਖਦੇ ਹਾਂ ਕਿ ਮਾਂ ਪਿਓ ਜੋ ਕੁਝ ਕਰਦਾ ਆ ਬੱਚਾ ਵੀ ਉਸ ਨੂੰ ਦੇਖਦਾ ਹੈ, ਫਿਰ ਉਹ ਉਸੇ ਤਰ੍ਹਾਂ ਕਰਦਾ ਹੈ। ਇਸ ਤਰ੍ਹਾਂ ਹੁਣ ਜੋ ਇਹਨਾਂ ਦੇ ਘਰ ਦੇ ਵਿੱਚ ਵੱਡੇ ਵੱਡੇ ਬੰਦੇ ਆਉਂਦੇ ਸੀ ਤਾਂ ਭਵਾਨੀ ਜੋ ਸੀ ਉਸਦੇ ਹੁਣ ਉਹਨਾਂ ਦੇ ਨਾਲ ਰਿਸ਼ਤੇ ਬਣਨੇ ਵੀ ਸ਼ੁਰੂ ਹੋ ਗਏ ਸੀ। ਇਸ ਦੀ ਜੋ ਘਰ ਦੇ ਵਿੱਚ ਬੇਟੀ ਸੀ ਜਿਸ ਨੂੰ ਕਾਜਲ ਕਹਿੰਦੇ ਸੀ ਉਹ ਵੀ ਹੁਣ ਜਵਾਨ ਹੋ ਚੁੱਕੀ ਸੀ। ਉਹ ਵੀ ਹੁਣ ਇਹ ਸਭ ਆਪਣੀਆਂ ਅੱਖਾਂ ਦੇ ਨਾਲ ਜੋ ਘਰ ਦੇ ਵਿੱਚ ਹੋ ਰਿਹਾ ਸੀ ਉਹ ਦੇਖ ਰਹੀ ਸੀ। ਉਸ ਦਾ ਨਾਮ ਵੈਸੇ ਭਾਵਨਾ ਸੀ ਪਰ ਉਸ ਨੂੰ ਪਿਆਰ ਦੇ ਨਾਲ ਕਾਜਲ ਕਹਿੰਦੇ ਸੀ।
ਇਹ ਉਸ ਦਾ ਨਾਮ ਤਾਂ ਪਿਆ ਸੀ ਕਿਉਂਕਿ ਜੋ ਇਹ ਕਾਜਲ ਸੀ, ਉਹ ਹਿੰਦੀ ਫਿਲਮਾਂ ਦੇ ਵਿੱਚ ਆਉਣ ਵਾਲੀ ਜੋ ਹੀਰੋਇਨ ਹੈ ਕਾਜਲ, ਉਹਦੇ ਵਰਗੀ ਦਿਖਦੀ ਸੀ। ਦੇਖਣ ਦੇ ਵਿੱਚ ਇਹ ਕਾਫੀ ਖੂਬਸੂਰਤ ਸੀ। ਹੁਣ ਆਪਣੀ ਮਾਂ ਦੀਆਂ ਇਹ ਸਭ ਹਰਕਤਾਂ ਦੇਖ ਕੇ ਜੋ ਇਹ ਕਾਜਲ ਸੀ, ਉਸ ਨੂੰ ਵੀ ਪੈਸੇ ਦਾ ਲਾਲਚ ਪੈ ਜਾਂਦਾ ਹੈ। ਘਰ ਦੇ ਵਿੱਚ ਜ਼ਿਆਦਾ ਪੈਸਾ ਆਉਣ ਦੇ ਨਾਲ ਹੁਣ ਜੋ ਕਾਜਲ ਸੀ, ਇਹ ਪੂਰੀ ਆਜ਼ਾਦੀ ਦੇ ਨਾਲ ਘੁੰਮਦੀ ਸੀ। ਇਹ ਕਿਸੇ ਨੂੰ ਕੁਝ ਨਹੀਂ ਦੱਸਦੀ ਸੀ, ਕੁਝ ਨਹੀਂ ਪੁੱਛਦੀ ਸੀ। ਇਹ ਬਾਹਰ ਅਲੱਗ-ਅਲੱਗ ਮੁੰਡਿਆਂ ਦੇ ਨਾਲ ਘੁੰਮਦੀ ਸੀ। ਇਹ ਕਿਸੇ ਤੋਂ ਪੈਸੇ ਖਾਂਦੀ ਸੀ, ਕਿਸੇ ਤੋਂ ਇਹ ਮੋਬਾਈਲ ਲੈਂਦੀ ਸੀ, ਅਲੱਗ-ਅਲੱਗ ਮੁੰਡਿਆਂ ਤੋਂ ਇਹ ਤਰ੍ਹਾਂ-ਤਰ੍ਹਾਂ ਦੇ ਗਿਫਟ ਲੈਂਦੀ ਸੀ। ਕੋਈ ਮੁੰਡਾ ਕਾਜਲ ਨੂੰ ਕੱਪੜੇ ਲਿਆ ਕੇ ਦਿੰਦਾ, ਕੋਈ ਸ਼ਾਪਿੰਗ ਕਰਾ ਕੇ ਲਿਆਉਂਦਾ। ਜੋ ਇਹ ਲੜਕੇ ਸੀ, ਇਹ ਕਾਜਲ ਨੂੰ ਪਾਉਣਾ ਚਾਹੁੰਦੇ ਸੀ, ਪਰ ਕਾਜਲ ਜੋ ਸੀ, ਇਹ ਬਹੁਤ ਹੀ ਇੱਕ ਚਲਾਕ ਲੜਕੀ ਸੀ। ਇਹ ਕਿਸੇ ਦੇ ਵੀ ਹੱਥ ਨਹੀਂ ਆਉਂਦੀ। ਬਸ ਇਹ ਮੁੰਡਿਆਂ ਤੋਂ ਪੈਸੇ ਖਾਈ ਜਾ ਰਹੀ ਸੀ ਜਾਂ ਫਿਰ ਉਹਨਾਂ ਦੇ ਨਾਲ ਸਿਰਫ ਇਹ ਘੁੰਮਦੀ ਰਹਿੰਦੀ ਸੀ। ਇਸੇ ਤਰ੍ਹਾਂ ਹੁਣ ਅੱਗੇ ਕੀ ਹੁੰਦਾ ਹੈ ਕਿ ਸਮਾਣਾ ਦੇ ਵਿੱਚ ਇੱਕ ਬਹੁਤ ਹੀ ਫੇਮਸ ਕੱਪੜੇ ਦੀ ਦੁਕਾਨ ਹੁੰਦੀ ਹੈ। ਜੋ ਇਹ ਕਾਜਲ ਸੀ, ਇਹ ਜ਼ਿਆਦਾਤਰ ਜੋ ਕੱਪੜਾ ਖਰੀਦਦੀ ਸੀ, ਇਹ ਉਸ ਦੁਕਾਨ ਤੋਂ ਹੀ ਖਰੀਦਦੀ ਸੀ। ਇਸ ਦਾ ਅਕਸਰ ਹੀ ਉਸ ਦੁਕਾਨ ਦੇ ਉੱਤੇ ਆਉਣਾ ਜਾਣਾ ਹੁੰਦਾ ਸੀ। ਹੁਣ ਉੱਥੇ ਜੋ ਦੁਕਾਨ ਮਾਲਕ ਸੀ, ਉਸ ਦਾ ਇੱਕ ਬੇਟਾ ਸੀ ਰਾਹੁਲ। ਰਾਹੁਲ ਵੀ ਇਸ ਨੂੰ ਉੱਥੇ ਆਉਂਦੇ ਜਾਂਦੇ ਹੋਏ ਦੇਖਦਾ ਸੀ। ਰਾਹੁਲ ਜੋ ਸੀ, ਉਹ ਇਸ ਦੇ ਨਾਲ ਗੱਲਬਾਤ ਕਰਨੀ ਚਾਹੁੰਦਾ ਸੀ, ਇਸ ਨੂੰ ਪਾਉਣਾ ਚਾਹੁੰਦਾ ਸੀ। ਕਾਜਲ ਸੋਚਦੀ ਸੀ ਕਿ ਕਿਉਂ ਨਾ ਦੁਕਾਨ ਮਾਲਕ ਦੇ ਮੁੰਡੇ ਨੂੰ ਹੀ ਆਪਣੇ ਜਾਲ ਦੇ ਵਿੱਚ ਫਸਾਇਆ ਜਾਵੇ, ਤਾਂ ਇਸ ਦੇ ਨਾਲ ਮੈਂ ਆਪਣੇ ਜੋ ਵੀ ਕੱਪੜੇ ਲੈਣੇ ਹੋਇਆ ਕਰਨਗੇ, ਮੈਨੂੰ ਪੈਸੇ ਨਹੀਂ ਦੇਣੇ ਪਿਆ ਕਰਨਗੇ, ਮੈਂ ਫ੍ਰੀ ਦੇ ਵਿੱਚ ਹੀ ਇੱਥੋਂ ਸ਼ਾਪਿੰਗ ਕਰਕੇ ਜਾਇਆ ਕਰਾਂਗੀ। ਤਾਂ ਇੱਕ ਦਿਨ ਕੀ ਹੁੰਦਾ ਹੈ ਕਿ ਕਾਜਲ ਦੁਕਾਨ ਦੇ ਉੱਤੇ ਜਾਂਦੀ ਹੈ ਤਾਂ ਰਾਹੁਲ ਵੀ ਉੱਥੇ ਬੈਠਾ ਹੁੰਦਾ ਹੈ। ਇਹ ਉੱਥੋਂ ਚਾਰ ਪੰਜ ਸੂਟ ਲੈ ਲੈਂਦੀ ਹੈ ਤੇ ਇਸ ਤੋਂ ਬਾਅਦ ਇਹ ਰਾਹੁਲ ਨੂੰ ਕਹਿੰਦੀ ਹੈ ਕਿ ਮੈਂ ਆਹ ਸਾਰੇ ਸੂਟ ਲੈ ਕੇ ਜਾ ਰਹੀ ਹਾਂ, ਇਸ ਦੇ ਵਿੱਚੋਂ ਜੋ ਮੈਂ ਰੱਖਣੇ ਹੋਏ ਮੈਂ ਉਹ ਰੱਖ ਲਵਾਂਗੀ ਤੇ ਜੋ ਵਾਪਸ ਕਰਨੇ ਹੋਣਗੇ ਉਹ ਮੈਂ ਤੁਹਾਡੀ ਦੁਕਾਨ ਦੇ ਉੱਤੇ ਭੇਜ ਦੇਵਾਂਗੀ। ਇਹ ਇੱਕ ਪਰਚੀ ਦੇ ਉੱਤੇ ਆਪਣਾ ਨੰਬਰ ਲਿਖਦੀ ਹੈ ਤੇ ਇਹ ਰਾਹੁਲ ਨੂੰ ਦੇ ਦਿੰਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਜੇਕਰ ਤੁਸੀਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਕਰਨੀ ਹੋਈ ਤਾਂ ਤੁਸੀਂ ਮੈਨੂੰ ਇਸ ਨੰਬਰ ਦੇ ਉੱਤੇ ਫੋਨ ਕਰ ਸਕਦੇ ਹੋ। ਉਧਰ ਜੋ ਰਾਹੁਲ ਸੀ, ਉਹ ਤਾਂ ਪਹਿਲਾਂ ਹੀ ਚਾਹੁੰਦਾ ਸੀ ਕਿ ਕਿਸੇ ਤਰੀਕੇ ਉਹ ਕਾਜਲ ਦੇ ਨਾਲ ਗੱਲਬਾਤ ਕਰੇ। ਹੁਣ ਫੋਨ ਨੰਬਰ ਮਿਲ ਚੁੱਕਿਆ ਸੀ ਤਾਂ ਹੁਣ ਉਹ ਫੋਨ ਦੇ ਉੱਤੇ ਗੱਲਬਾਤ ਸ਼ੁਰੂ ਕਰ ਦਿੰਦੇ ਨੇ। ਫਿਰ ਇਹ ਬਾਹਰ ਮਿਲਦੇ ਵੀ ਨੇ ਤੇ ਜੋ ਰਾਹੁਲ ਸੀ, ਉਹ ਉਸ ਦੇ ਨਾਲ ਸੰਬੰਧ ਬਣਾਉਣਾ ਚਾਹੁੰਦਾ ਸੀ, ਪਰ ਜੋ ਕਾਜਲ ਸੀ, ਇਹ ਬਹੁਤ ਹੀ ਚਲਾਕ ਸੀ। ਇਹ ਉਸ ਦੇ ਇਦਾਂ ਹੱਥ ਨਹੀਂ ਆਉਂਦੀ। ਰਾਹੁਲ ਉਸ ਨੂੰ ਵੀਹ ਹਜ਼ਾਰ ਰੁਪਏ ਦਾ ਇੱਕ ਮੋਬਾਈਲ ਫੋਨ ਵੀ ਲੈ ਕੇ ਦਿੰਦਾ। ਇਸ ਤੋਂ ਬਾਅਦ ਉਹ ਉਸ ਨੂੰ ਇੱਕ ਸਕੂਟੀ ਵੀ ਲੈ ਕੇ ਦਿੰਦਾ ਆ। ਬਾਹਰ ਹੁਣ ਰਾਹੁਲ ਨੂੰ ਕੁਝ ਦੋਸਤਾਂ ਤੋਂ ਇਹ ਵੀ ਪਤਾ ਲੱਗਦਾ ਆ ਕਿ ਉਹ ਸਿਰਫ ਰਾਹੁਲ ਤੋਂ ਹੀ ਪੈਸੇ ਨਹੀਂ ਖਾ ਰਹੀ, ਉਹ ਬਾਹਰ ਬਹੁਤ ਮੁੰਡਿਆਂ ਦੇ ਨਾਲ ਗੱਲਬਾਤ ਕਰਦੀ ਹੈ ਤੇ ਲੋਕਾਂ ਤੋਂ ਉਹ ਪੈਸੇ ਖਾਂਦੀ ਹੈ। ਹੁਣ ਜੋ ਰਾਹੁਲ ਸੀ, ਉਹ ਸਿਰਫ ਇਹ ਚਾਹੁੰਦਾ ਸੀ ਕਿ ਉਹ ਕਿਸੇ ਤਰੀਕੇ ਦੇ ਨਾਲ ਇੱਕ ਵਾਰੀ ਕਾਜਲ ਨੂੰ ਮਿਲੇ ਤੇ ਉਹ ਆਪਣੇ ਪੂਰੇ ਜੋ ਪੈਸੇ ਨੇ ਉਹ ਵਸੂਲ ਕਰ ਲਵੇਗਾ, ਪਰ ਜੋ ਕਾਜਲ ਸੀ ਉਸਦੇ ਹੱਥ ਨਹੀਂ ਆਉਂਦੀ।
ਹਜੇ ਇਹ ਸਭ ਕੁਝ ਚੱਲ ਹੀ ਰਿਹਾ ਹੁੰਦਾ ਆ ਕਿ ਸੱਤ ਜੁਲਾਈ ਦੋ ਹਜ਼ਾਰ ਤੇਰਾਂ ਨੂੰ ਜੋ ਇਹ ਕਾਜਲ ਸੀ, ਇਹ ਗਾਇਬ ਹੋ ਜਾਂਦੀ ਹੈ। ਹੁਣ ਜੋ ਭਾਵਨਾ ਦੇ ਘਰ ਦੇ ਸੀ, ਉਹ ਉਸ ਨੂੰ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਉਹ ਉਸ ਦੀ ਇੱਧਰ ਉੱਧਰ ਭਾਲ ਕਰਦੇ ਨੇ, ਪਰ ਕਾਜਲ ਦਾ, ਭਾਵਨਾ ਦਾ ਕਿਤੇ ਵੀ ਕੁਝ ਪਤਾ ਨਹੀਂ ਲੱਗਦਾ। ਜੋ ਇਹ ਭਾਵਨਾ ਸੀ, ਇਹ ਉਸ ਦਿਨ ਘਰੋਂ ਹਰਿਆਣਾ ਦੇ ਵਿੱਚ ਆਪਣੀ ਮਾਸੀ ਨੂੰ ਮਿਲਣ ਦੇ ਲਈ ਉੱਥੇ ਗਈ ਸੀ। ਹੁਣ ਜਦੋਂ ਉਹ ਉਸ ਦੀ ਮਾਸੀ ਦੇ ਨਾਲ ਗੱਲਬਾਤ ਕਰਦੇ ਨੇ ਤਾਂ ਫਿਰ ਉਹ ਦੱਸਦੀ ਹੈ ਕਿ ਹਾਂ, ਉਹ ਇੱਥੇ ਮਿਲਣ ਦੇ ਲਈ ਆਈ ਤਾਂ ਜ਼ਰੂਰ ਸੀ, ਪਰ ਉਹ ਇੱਥੋਂ ਜਾ ਚੁੱਕੀ ਹੈ। ਹੁਣ ਜੈਪਾਲ ਤੇ ਭਵਾਨੀ ਪੁਲਿਸ ਥਾਣੇ ਦੇ ਵਿੱਚ ਜਾਂਦੇ ਨੇ ਤੇ ਉਹ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਉਂਦੇ ਨੇ। ਜੋ ਪੁਲਿਸ ਵਾਲੇ ਸੀ, ਉਹ ਵੀ ਆਪਣੀ ਪੂਰੀ ਕੋਸ਼ਿਸ਼ ਕਰਦੇ ਨੇ ਭਾਵਨਾ ਨੂੰ ਲੱਭਣ ਦੇ ਲਈ, ਪਰ ਭਾਵਨਾ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਇਸ ਤੋਂ ਬਾਅਦ ਜੈਪਾਲ ਤੇ ਉਸਦੇ ਰਿਸ਼ਤੇਦਾਰ ਤੇ ਇਸ ਦੇ ਵਿੱਚ ਜੋ ਸ਼ਰਧਾਲੂ ਹੁੰਦੇ ਨੇ, ਉਹ ਪੁਲਿਸ ਵਾਲਿਆਂ ਦੇ ਉੱਤੇ ਇਹ ਇਲਜ਼ਾਮ ਲਾਉਂਦੇ ਨੇ ਕਿ ਪੁਲਿਸ ਵਾਲਿਆਂ ਨੇ ਭਾਵਨਾ ਨੂੰ ਲੱਭਣ ਦੀ ਕੋਸ਼ਿਸ਼ ਨਹੀਂ ਕੀਤੀ। ਤਾਂ ਫਿਰ ਇਹ ਇਕੱਠੇ ਹੋ ਕੇ ਪਟਿਆਲਾ ਹਿਸਾਰ ਜੋ ਰੋਡ ਸੀ, ਉਸ ਨੂੰ ਜਾਮ ਕਰ ਦਿੰਦੇ ਨੇ, ਉੱਥੇ ਇਹ ਧਰਨਾ ਲਗਾ ਲੈਂਦੇ ਨੇ। ਇਸ ਤੋਂ ਬਾਅਦ ਪੁਲਿਸ ਵਾਲੇ ਜਦੋਂ ਉੱਥੇ ਜਾਂਦੇ ਨੇ, ਉਹ ਧਰਨਾ ਚੁਕਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਜੋ ਭਵਾਨੀ ਸੀ ਉਹ ਉਹਨਾਂ ਨੂੰ ਕਹਿੰਦੀ ਹੈ ਕਿ ਪਹਿਲਾਂ ਉਹ ਉਹਨਾਂ ਦੀ ਬੇਟੀ ਨੂੰ ਲੱਭ ਕੇ ਦੇਣ, ਉਹ ਫੇਰ ਹੀ ਇਹ ਧਰਨਾ ਉੱਥੋਂ ਚੁੱਕਣਗੇ। ਇਸ ਤੋਂ ਬਾਅਦ ਇੱਕ ਦਿਨ ਨਿਕਲਦਾ ਤਾਂ ਸਰਹੰਦ ਨਹਿਰ ਦੇ ਨੇੜਿਓਂ ਜੋ ਇਹ ਕਾਜਲ ਸੀ, ਉਸ ਦੀ ਲਾਸ਼ ਉੱਥੋਂ ਮਿਲ ਜਾਂਦੀ ਹੈ। ਇਸ ਤੋਂ ਬਾਅਦ ਪੁਲਿਸ ਵਾਲੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਉਸ ਨੂੰ ਬਿਨਾਂ ਪੁੱਛਿਆਂ ਹੀ ਪੋਸਟਮਾਰਟਮ ਦੇ ਲਈ ਭੇਜ ਦਿੰਦੇ ਨੇ। ਜੋ ਇਹ ਮਾਹੌਲ ਪਹਿਲਾਂ ਹੀ ਗਰਮ ਸੀ, ਉਹ ਹੋਰ ਗਰਮਾ ਜਾਂਦਾ ਆ। ਤਾਂ ਫਿਰ ਪੁਲਿਸ ਵਾਲੇ ਇਹਨਾਂ ਨੂੰ ਕਹਿੰਦੇ ਨੇ ਕਿ ਚੌਵੀ ਘੰਟਿਆਂ ਦੇ ਦਰਮਿਆਨ ਉਹ ਇਸ ਲੜਕੀ ਦੇ ਕਾਤਲਾਂ ਨੂੰ ਲੱਭ ਕੇ ਉਹਨਾਂ ਦੇ ਸਾਹਮਣੇ ਲੈ ਆਉਣਗੇ। ਇਸ ਤੋਂ ਬਾਅਦ ਜੋ ਭਾਵਨਾ ਸੀ, ਉਸ ਦੇ ਫੋਨ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ। ਜਦੋਂ ਲਿਸਟ ਆਉਂਦੀ ਹੈ ਤਾਂ ਪੁਲਿਸ ਵਾਲਿਆਂ ਦੇ ਸਾਰੇ ਉਸ ਲੜਕਿਆਂ ਦਾ ਨਾਮ ਸਾਹਮਣੇ ਆ ਜਾਂਦਾ ਆ ਜਿਨ੍ਹਾਂ ਦੇ ਨਾਲ ਇਹ ਕਾਜਲ ਗੱਲਾਂ ਮਾਰਦੀ ਸੀ, ਜਿਨ੍ਹਾਂ ਤੋਂ ਪੈਸੇ ਖਾਂਦੀ ਸੀ। ਇਸ ਤੋਂ ਬਾਅਦ ਜੋ ਪੁਲਿਸ ਵਾਲੇ ਸੀ, ਇਹ ਕਾਜਲ ਦੇ ਆਸ਼ਕਾਂ ਦੇ ਵਿੱਚੋਂ ਇੱਕ ਮਯੰਕ ਤੇ ਇੱਕ ਕਰਨ ਨੂੰ ਚੱਕ ਲੈਂਦੇ ਨੇ ਤੇ ਫਿਰ ਇਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਫਿਰ ਉਹ ਅੱਗੇ ਦੱਸਦੇ ਨੇ ਕਿ ਹਾਂ, ਉਹਨਾਂ ਦੇ ਰਿਲੇਸ਼ਨ ਜ਼ਰੂਰ ਰਹੇ ਨੇ, ਪਰ ਉਹਨਾਂ ਨੇ ਕਾਜਲ ਨੂੰ ਨਹੀਂ ਮਾਰਿਆ। ਤੇ ਉਹ ਦੱਸਦੇ ਨੇ ਕਿ ਇਸ ਸਮੇਂ ਰਾਹੁਲ ਦੇ ਨਾਲ ਉਸਦਾ ਰਿਲੇਸ਼ਨ ਚੱਲ ਰਿਹਾ ਸੀ। ਇਸ ਤੋਂ ਬਾਅਦ ਪੁਲਿਸ ਵਾਲੇ ਰਾਹੁਲ ਨੂੰ ਗ੍ਰਿਫਤਾਰ ਕਰਦੇ ਨੇ ਤੇ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਰਾਹੁਲ ਦੱਸਦਾ ਆ ਕਿ ਸੱਤ ਜੁਲਾਈ ਨੂੰ ਜੋ ਭਾਵਨਾ ਸੀ, ਉਹਨਾਂ ਦੇ ਘਰ ਦੇ ਵਿੱਚ ਆਈ ਸੀ। ਉਹ ਉਹਨਾਂ ਦੇ ਘਰੇ ਆ ਕੇ ਉਸਦੇ ਘਰਦਿਆਂ ਨੂੰ ਕਹਿੰਦੀ ਹੈ ਕਿ ਉਹ ਰਾਹੁਲ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ, ਪਰ ਅੱਗੇ ਉਸਦੇ ਘਰ ਦੇ ਕਹਿ ਦਿੰਦੇ ਨੇ ਕਿ ਹਜੇ ਤੇਰੀ ਉਮਰ ਵਿਆਹ ਦੀ ਨਹੀਂ ਹੈ ਤੇ ਜੋ ਰਾਹੁਲ ਹੈ ਉਹ ਵੀ ਹਜੇ ਛੋਟਾ ਆ, ਇਸ ਕਰਕੇ ਅਸੀਂ ਹਜੇ ਵਿਆਹ ਨਹੀਂ ਕਰ ਸਕਦੇ। ਇਸ ਤੋਂ ਬਾਅਦ ਇਹ ਗੱਲਾਂ ਕਰਕੇ ਉਹ ਉੱਥੋਂ ਵਾਪਸ ਚਲੇ ਗਈ ਸੀ। ਇਸ ਤੋਂ ਬਾਅਦ ਪੁਲਿਸ ਨੂੰ ਉਹਨਾਂ ਦੇ ਖੂਫੀਆ ਸੂਤਰਾਂ ਤੋਂ ਕੋਈ ਜਾਣਕਾਰੀ ਮਿਲਦੀ ਹੈ ਤੇ ਪੁਲਿਸ ਵਾਲੇ ਹੁਣ ਜੈਪਾਲ ਤੇ ਉਸ ਦੀ ਪਤਨੀ ਨੂੰ ਗ੍ਰਿਫਤਾਰ ਕਰਦੇ ਨੇ ਤੇ ਥਾਣੇ ਲੈ ਆਉਂਦੇ ਨੇ। ਇਹਨਾਂ ਤੋਂ ਹੁਣ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਫਿਰ ਇਹ ਜੋ ਭਵਾਨੀ ਸੀ, ਇਹ ਸਾਰੀ ਕਹਾਣੀ ਉੱਥੇ ਉਗਲ ਦਿੰਦੀ ਹੈ। ਇਹ ਦੱਸਦੀ ਹੈ ਕਿ ਉਹਨਾਂ ਨੂੰ ਪਤਾ ਸੀ ਕਿ ਉਸ ਦੀ ਲੜਕੀ ਦੇ ਕਈ ਮੁੰਡਿਆਂ ਦੇ ਨਾਲ ਰਿਲੇਸ਼ਨ ਚੱਲ ਰਹੇ ਸੀ, ਉਹ ਉਸ ਦੀ ਬਦਨਾਮੀ ਕਰਾ ਰਹੀ ਸੀ, ਜਦ ਕਿ ਸਮਾਜ ਦੇ ਵਿੱਚ ਉਸ ਦਾ ਜੋ ਨਾਂ ਸੀ, ਉਸ ਦਾ ਜੋ ਰੁਤਬਾ ਸੀ, ਇਹ ਕਾਫੀ ਵਧੀਆ ਸੀ।
ਦੂਜਾ ਕਾਰਨ ਭਵਾਨੀ ਦੱਸਦੀ ਹੈ ਕਿ ਜੋ ਲੜਕਾ ਹਰਿਆਣੇ ਦਾ ਉਸਨੇ ਬਾਹਰ ਵਿਦੇਸ਼ ਦੇ ਵਿੱਚ ਭੇਜਿਆ ਸੀ, ਉਹ ਇੰਡੀਆ ਆਇਆ ਹੋਇਆ ਸੀ। ਉਸਨੇ ਕਾਜਲ ਨੂੰ ਦੇਖਿਆ, ਕਾਜਲ ਨੂੰ ਦੇਖ ਕੇ ਉਹ ਉਸਦੇ ਉੱਤੇ ਫਿਦਾ ਹੋ ਗਿਆ ਸੀ ਤੇ ਉਹ ਉਸਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਤੇ ਭਵਾਨੀ ਵੀ ਚਾਹੁੰਦੀ ਸੀ ਕਿ ਜੋ ਕਾਜਲ ਹੈ ਉਸ ਲੜਕੇ ਚੰਦਰ ਪ੍ਰਕਾਸ਼ ਦੇ ਨਾਲ ਵਿਆਹ ਕਰਵਾ ਲਵੇ, ਕਿਉਂਕਿ ਇਸ ਦੇ ਨਾਲ ਉਸਦੀ ਜੋ ਵੀ ਪ੍ਰਾਪਰਟੀ ਹੈ, ਉਸਦੀ ਜੋ ਮਾਲਕ ਹੈ, ਇਹ ਕਾਜਲ ਬਣ ਜਾਵੇਗੀ। ਪਰ ਉਧਰ ਜੋ ਕਾਜਲ ਸੀ, ਉਸ ਨੂੰ ਉਸ ਲੜਕੇ ਚੰਦਰ ਪ੍ਰਕਾਸ਼ ਤੇ ਆਪਣੀ ਮਾਂ ਭਵਾਨੀ ਦੇ ਆਪਸੀ ਰਿਲੇਸ਼ਨ ਬਾਰੇ ਪਤਾ ਸੀ, ਤਾਂ ਇਸ ਕਰਕੇ ਉਹ ਸਾਫ਼ ਜਵਾਬ ਦੇ ਦਿੰਦੀ ਹੈ ਕਿ ਮੈਂ ਉਸ ਲੜਕੇ ਦੇ ਨਾਲ ਵਿਆਹ ਨਹੀਂ ਕਰਵਾਵਾਂਗੀ। ਹੁਣ ਜੋ ਭਵਾਨੀ ਸੀ, ਇਹ ਆਪਣੇ ਭਰਾ ਰਜੇਸ਼ ਨੂੰ ਬੁਲਾਉਂਦੀ ਹੈ ਕਾਜਲ ਨੂੰ ਸਮਝਾਉਣ ਦੇ ਲਈ। ਹੁਣ ਉਹ ਆ ਕੇ ਜਦੋਂ ਕਾਜਲ ਨੂੰ ਸਮਝਾਉਂਦਾ ਆ, ਉਹ ਉਸ ਨੂੰ ਕਹਿੰਦਾ ਆ ਕਿ ਤੂੰ ਬਾਹਰ ਵਾਲੇ ਲੜਕੇ ਚੰਦਰ ਪ੍ਰਕਾਸ਼ ਦੇ ਨਾਲ ਵਿਆਹ ਕਰਵਾ ਲੈ, ਤਾਂ ਤੂੰ ਸਾਰੀ ਉਮਰ ਡਾਲਰਾਂ ਦੇ ਵਿੱਚ ਖੇਲੇਂਗੀ। ਤਾਂ ਅੱਗੇ ਉਹ ਕਾਜਲ ਕਹਿੰਦੀ ਹੈ ਕਿ ਉਸਨੇ ਉਸ ਲੜਕੇ ਤੇ ਆਪਣੀ ਮਾਂ ਨੂੰ ਆਪਣੇ ਅੱਖੀਂ ਰੰਗ ਰਲੀਆਂ ਮਨਾਉਂਦੇ ਹੋਏ ਦੇਖਿਆ, ਮੈਂ ਉਸ ਦੇ ਨਾਲ ਵਿਆਹ ਨਹੀਂ ਕਰਵਾ ਸਕਦੀ। ਇਸ ਤੋਂ ਬਾਅਦ ਉਸ ਦਾ ਮਾਮਾ ਰਾਜੇਸ਼, ਉਸ ਦਾ ਪਿਤਾ ਜੈਪਾਲ, ਇਸ ਦੀ ਮਾਂ ਤੇ ਉਹ ਬਾਹਰ ਵਾਲਾ ਜੋ ਲੜਕਾ ਸੀ ਚੰਦਰ ਪ੍ਰਕਾਸ਼, ਇਹ ਸਾਰੇ ਜਣੇ ਉਸ ਤੋਂ ਖਿਝ ਜਾਂਦੇ ਨੇ। ਇਹ ਉਸ ਨੂੰ ਇੱਕ ਕਮਰੇ ਦੇ ਵਿੱਚ ਲੈ ਕੇ ਜਾਂਦੇ ਨੇ ਤੇ ਫਿਰ ਉਸ ਦਾ ਉੱਥੇ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ ਤੇ ਫਿਰ ਇਸ ਦੀ ਜੋ ਲਾਸ਼ ਸੀ ਉਹ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੰਦੇ ਨੇ। ਹੁਣ ਇਹਨਾਂ ਦੇ ਇਹਨਾਂ ਬਿਆਨਾਂ ਤੋਂ ਬਾਅਦ ਇਹਨਾਂ ਦੇ ਉੱਤੇ ਮਾਮਲਾ ਦਰਜ ਕਰ ਲਿਆ ਜਾਂਦਾ ਹੈ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਕਿਵੇਂ ਇੱਕ ਪੈਸੇ ਦੇ ਲਾਲਚ ਨੇ ਇਹਨਾਂ ਸਾਰਿਆਂ ਨੂੰ ਕਿਸ ਜਗ੍ਹਾ ਤੇ ਲਿਆ ਕੇ ਖੜਾ ਕਰ ਦਿੱਤਾ। ਜੋ ਇਹ ਭਵਾਨੀ ਸੀ, ਇਸਨੇ ਆਪਣੀ ਹੀ ਬੇਟੀ ਨੂੰ ਆਪਣੇ ਹੱਥੀਂ ਖਤਮ ਕਰ ਦਿੱਤਾ ਤੇ ਹੁਣ ਇਹ ਸਾਰੇ ਜੇਲ੍ਹ ਦੇ ਵਿੱਚ ਨੇ। ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆ ਕੇ ਦੱਸ ਸਕਦੇ ਹੋ। ਬਾਕੀ ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ, ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।